ਮੈਂ ਗਾਵਾਂ ਧੰਨ ਗੁਰੂ ਰਵਿਦਾਸ ਜੀ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਰਵਿਦਾਸ ਜੀ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਰਵਿਦਾਸ ਜੀ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਰਵਿਦਾਸ ਜੀ। ਕੋਈ ਮਾਲਕਾ ਸੇਵਾ ਮੇਰੀ, ਕੋਈ ਮਾਲਕਾ ਸੇਵਾ ਮੇਰੀ।
ਗੁਰੂ ਰਵਿਦਾਸ ਜੀ, ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਰਵਿਦਾਸ ਜੀ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਰਵਿਦਾਸ ਜੀ। ਕਿਹੜੇ ਕਿਹੜੇ ਗੁਣਾਂ ਨੂੰ ਮੈਂ
ਬਦਲੀ ਨਹੀਂ ਕੀਤੀ, ਉਹ ਇੱਕੋ ਹੀ ਸਿੰਘ ਹੈ, ਉਹੀ ਪ੍ਰਧਾਨ ਰੱਖਿਆ ਹੋਇਆ ਵੀ। ਬੋਲੇ ਸੋ ਬਹੁਤ ਧੰਨਵਾਦ।
ਜਨਮ ਮਰਨ ਦੁਖ ਜਾਏ। ਮਹਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਨੌਜਵਾਨ ਕਲੱਬ ਕਰਤਾਰ ਨਗਰ ਖੰਨਾ ਸਮੂਹ ਮਹੱਲਾ ਨਿਵਾਸੀ ਸਰਬੱਤ ਸੰਗਤਾਂ ਨੂੰ ਸ਼੍ਰੋਮਣੀ ਭਗਤ ਧੰਨ ਧੰਨ ਭਗਤ।
ਹਾਂਜੀ, ਇਸ ਸਮਾਗਮ ਦੇ ਵਿੱਚ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਨੇ ਨਤਮਸਤਕ ਹੋਣ ਲਈ ਸਰਦਾਰ ਯਾਦਵਿੰਦਰ ਸਿੰਘ ਜਾਦੂ, ਸ਼੍ਰੋਮਣੀ ਅਕਾਲੀ ਦਲ ਤੋਂ, ਕਿਸੇ ਵੀ ਤਾਰੀਫ ਦੇ ਮੁਹਤਾਜ ਨਹੀਂ, ਖੰਨਾ ਹਲਕਾ ਤੋਂ। ਪੀਬੀ ਛੱਬੀ ਨਿਊਜ਼ ਵੱਲੋਂ ਸਰਬਜੀਤ ਸਿੰਘ ਨੀਟੂ ਵੱਲੋਂ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ। ਅੱਜ ਦੇ ਸਮਾਗਮ ਬਾਰੇ ਯਾਦਵਿੰਦਰ ਸਿੰਘ ਯਾਦੂ ਜੀ।
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਮਾਨਵਤਾ ਭਲਾਈ ਕਲੱਬ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਾਲ ਹੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਸਮੁੱਚੀ ਸੰਗਤ ਨੂੰ, ਸਾਡੇ ਆਪਸੀ ਭਾਈਚਾਰਕ ਸਾਂਝ ਨੂੰ ਐਵੇਂ ਬਣਾਈ ਰੱਖਿਓ, ਇਸੇ ਤਰ੍ਹਾਂ ਸਾਡੇ ਸਮਾਜ ਤੇ ਕਿਰਪਾ ਰੱਖਿਓ। ਸਾਡੇ ਜਿਹੜੇ ਲੋਕ ਨੇ, ਮਿਹਨਤਕਸ਼ ਲੋਕ ਨੇ, ਇਹਨਾਂ ਤੇ ਆਸ਼ੀਰਵਾਦ ਰੱਖਿਓ, ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਅੱਗੇ ਚੜ੍ਹਦੀ ਕਲਾ 'ਚ ਲੈ ਕੇ ਜਾਣ। ਸੋ ਸਾਰੇ ਸਮਾਜ ਤੇ ਕਿਰਪਾ ਰੱਖਣ ਮਹਾਰਾਜ, ਬਣਾ ਕੇ ਰੱਖਣ। ਅਸੀਂ ਆਪਸੀ ਭਾਈਚਾਰਕ ਸਾਂਝ ਨਾਲ, ਪਰਿਵਾਰਕ ਸਾਂਝਾਂ ਨਾਲ ਅਸੀਂ ਇਹ ਇਹੋ ਜਿਹੇ ਪ੍ਰਕਾਸ਼ ਦਿਹਾੜੇ, ਇਹੋ ਜਿਹੇ ਖੁਸ਼ੀਆਂ ਦੇ ਮੌਕੇ ਤੇ ਮਨਾਉਂਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤਾਂ ਨੂੰ, ਜਗਤ ਦੀਆਂ ਸੰਗਤਾਂ ਨੂੰ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਵਾਹਿਗੁਰੂ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਉਪਦੇਸ਼ਾਂ ਦੇ ਉੱਤੇ ਚੱਲਦੇ ਹੋਏ ਸੰਗਤਾਂ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਇਹਨਾਂ ਪ੍ਰੋਗਰਾਮਾਂ ਦੇ ਯੋਗਦਾਨ ਪਾਇਆ। ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੇ ਵੀ ਯੋਗਦਾਨ ਪਾਇਆ, ਸ਼ਹਿਰ ਦੇ ਨਿਵਾਸੀਆਂ ਨੇ ਵੀ ਯੋਗਦਾਨ ਪਾਇਆ। ਉਹਨਾਂ ਦੀ ਤਿਲ ਫੁੱਲ ਮਾਇਆ ਦੇ ਨਾਲ, ਤਿਲ ਫੁੱਲ ਸਹਿਯੋਗਾਂ ਦੇ ਨਾਲ ਹੀ ਇਹ ਏਡੇ ਵੱਡੇ ਸਮਾਗਮ ਹੁੰਦੇ ਨੇ। ਪਿਛਲੇ ਸਤਾਈ ਸਾਲਾਂ ਤੋਂ ਸਾਡੇ ਬੜੇ ਖੜੇ ਨੇ ਸਰਦਾਰ ਗੁਰਪਾਲ ਸਿੰਘ ਜੀ, ਸਰਦਾਰ ਹਰਜਿੰਦਰ ਸਿੰਘ ਜੀ ਬਿਜਲੀ ਵਾਲੇ, ਸਰਦਾਰ ਨਿਰਮਲ ਸਿੰਘ ਜੀ ਪੁੰਨਿਆ, ਰਮਨ ਜੀ, ਹੋਰ ਸਾਰੇ ਸਤਿਕਾਰਯੋਗ ਮੇਰਾ ਬਲਜੀਤ ਰੂਪੀ ਵੀਰ, ਸਾਰੀ ਹੀ ਟੀਮ ਸਾਡੀ ਮਾਨਵਤਾ ਭਲਾਈ ਨੌਜਵਾਨ ਕਲੱਬ ਵੱਲੋਂ ਪਿਛਲੇ ਸਤਾਈ ਸਾਲਾਂ ਤੋਂ ਲਗਾਤਾਰ ਇਹ ਪ੍ਰੋਗਰਾਮ ਉਲੀਕਿਆ ਗਿਆ। ਹਰੇਕ ਸਾਲ ਬੜੀ ਧੂਮਧਾਮ ਨਾਲ ਇਸ ਧਰਮਸ਼ਾਲਾ ਦੇ ਵਿੱਚ ਮਨਾਇਆ ਜਾਂਦਾ। ਪਹਿਲਾਂ ਪੰਡਾਲਾਂ ਦੇ ਵਿੱਚ ਲਾਇਆ ਜਾਂਦਾ ਸੀ, ਜਦ ਤੋਂ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਇਸ ਜਗ੍ਹਾ ਦੀ, ਉਦੋਂ ਤੋਂ ਲਗਾਤਾਰ ਇੱਥੇ ਮਨਾਇਆ ਜਾਂਦਾ ਹੈ। ਉਹ ਅਨਾਉਂਸਮੈਂਟ ਇਸ ਕਰਕੇ ਸੀ ਕਿਉਂਕਿ ਨਾ ਇੱਕ ਜਿਹੜੀ ਜਗ੍ਹਾ ਹੈ, ਇਹਨੂੰ ਲੋਕੇਸ਼ਨ ਇੱਕੋ ਗਲੀ ਹੈ ਜਿਹਦੇ ਵਿੱਚ ਰਸਤਾ ਸਾਹਮਣੇ ਆਪਾਂ ਦੇਖ ਹੀ ਰਹੇ ਹਾਂ, ਇਹ ਰਸਤਾ ਇਹਨੂੰ ਲੱਗਦਾ ਤੇ ਪੈਂਡਾ ਕਰਤਾਰ ਨਗਰ ਕਾਫੀ ਵੱਡਾ ਏਰੀਆ। ਮੈਂ ਕਿਹਾ ਸ਼ਹਿਰ ਦਾ ਸਭ ਤੋਂ ਵੱਡਾ ਜੇ ਵਾਰਡ ਤੇ ਵੱਡਾ ਮਹੱਲਾ ਵਾ ਉਹ ਕਰਤਾਰ ਨਗਰ ਆ, ਜਿੱਥੇ ਸਭ ਤੋਂ ਵੱਧ ਆਬਾਦੀ ਵੀ ਆ ਤੇ ਪਾਰਕ ਦਾ ਕੋਈ ਸੰਬੰਧ ਨਹੀਂ ਸੀ, ਜਿਹਦੇ ਨਾਲ ਕੋਈ ਪਾਰਕ ਨਹੀਂ ਸੀ। ਸਾਡੇ ਕੋਲ ਜਗ੍ਹਾ ਸੀ ਗੁਰੂ ਮਹਾਰਾਜ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ, ਜਿਹੜਾ ਕਮਿਊਨਿਟੀ ਹਾਲ ਤਿਆਰ ਹੋ ਚੁੱਕਿਆ, ਠੀਕ ਹੈ ਜੀ। ਤੇ ਇਹ ਜਿਹੜੀ ਜਗ੍ਹਾ ਪਈ ਸੀ ਇੱਥੇ ਪਾਰਕ ਬਣਾਈ ਜਾਣੀ ਆ, ਜਿਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਪੱਧਰ ਤੇ ਇੱਥੇ ਤਰੱਕੀ ਦੇਖਣ ਨੂੰ ਮਿਲੇਗੀ। ਉਹਦੇ ਲਈ ਅਸੀਂ ਰਸਤਾ ਇਹ ਦੋ ਵਿਸਵੇ ਦਾ, ਜਿੱਥੇ ਆਪਾਂ ਖੜ੍ਹੇ ਆ ਇਹਦੇ ਸੱਜੇ ਹੱਥ ਮੇਰੇ ਪਾਸੇ ਇੱਥੇ ਲੰਗਰ ਹਾਲ ਦੇ ਲੰਗਰ ਹਾਲ ਦੇ ਪਿਛਲੇ ਪਾਸੇ ਦੋ ਵਿਸਵੇ ਦੀ ਜਗ੍ਹਾ ਮਾਨਵਤਾ ਭਲਾਈ ਨੌਜਵਾਨ ਕਲੱਬ ਸੰਗਤਾਂ ਦੇ ਸਹਿਯੋਗ ਦੇ ਨਾਲ ਲੈ ਰਿਹਾ, ਤਾਂ ਜੋ ਕਿ ਸਾਨੂੰ ਇੱਕ ਰਸਤਾ ਨਜ਼ਦੀਕ ਤੋਂ ਮਿਲ ਜਾਵੇ।
ਲੰਗਰ, ਬਹੁਤ ਬਹੁਤ ਧੰਨਵਾਦ ਜੀ ਹਰਦੀਪ ਸਿੰਘ ਨੀਨੂ ਜੀ, ਇੱਥੇ ਦੇ ਕਾਉਂਸਲਰ ਸਾਹਿਬ, ਸਰਦਾਰ ਗੁਰਪਾਲ ਸਿੰਘ ਜੀ।
ਮੈਂ ਸਰਦਾਰ ਹਰਜਿੰਦਰ ਸਿੰਘ ਜੀ, ਬਿਜਲੀ board, S C B C employees welfare federation ਅਤੇ ਲੋਕ ਏਕਤਾ ਫਰੰਟ ਦੇ ਮਾਧਿਅਮ ਤੋਂ ਸਮੁੱਚੇ ਜਗਤ ਨੂੰ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ। ਨਿਹਾਲ, ਸਤਿ ਸ੍ਰੀ ਅਕਾਲ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਸਰਬਜੀਤ ਨੀਟੂ ਵੀਰ ਜੀ, ਜਿਹੜੇ ਲਗਾਤਾਰ ਪਹਿਲੇ ਦਿਨ ਤੋਂ ਹੀ ਇਸ ਸਮਾਗਮ ਦੀ ਲਾਈਵ ਟੈਲੀਕਾਸਟ ਆਪਣੇ ਫੇਸਬੁੱਕ ਰਾਹੀਂ, ਆਪਣੇ ਚੈਨਲ ਦੇ ਰਾਹੀਂ, ਪੀਬੀ ਛੱਬੀ ਚੈਨਲ ਨਿਊਜ਼ ਰਾਹੀਂ ਸੰਗਤਾਂ ਨੂੰ ਰੂਬਰੂ ਕਰਾ ਰਹੇ ਨੇ। ਦੇਸ਼ਾਂ ਵਿਦੇਸ਼ਾਂ ਦੇ ਬੈਠ ਬੈਠੀਆਂ ਸੰਗਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸਮੂਹ ਸੰਗਤਾਂ ਦਾ ਤੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਲਾਈਵ ਪ੍ਰੋਗਰਾਮ ਨੂੰ ਸੰਗਤਾਂ ਦੇ ਰੂਬਰੂ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਇਹ ਸੀ ਹਰਦੀਪ ਸਿੰਘ ਨੀਨੂ ਜੀ, ਗੁਰਪਾਲ ਸਿੰਘ ਜੀ, ਹੋਰ ਬਹੁਤ ਮਾਨਯੋਗ ਸ਼ਖਸੀਅਤਾਂ ਇੱਥੇ ਮੌਜੂਦ ਸੀ। ਸੋ ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ, ਪੀਬੀ ਛੱਬੀ ਨਿਊਜ਼ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਇਸ ਵੀਡੀਓ ਨੂੰ, ਕਮੈਂਟਸ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਲਦੀ ਹਾਜ਼ਰ ਹੋਵਾਂਗਾ ਲੈ ਕੇ ਇੱਕ ਨਵਾਂ ਚਿਹਰਾ, ਨਵੀਂ ਅਪਡੇਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।